ਕੀ ਨਾਮ ਹੈ ਤੁਹਾਡਾ?
ਭਾਈ, ਮੇਰਾ ਨਾਮ ਹੈ ਸੁਨੀਲ।
ਕੀ ਗੱਲ ਹੋਈ ਸੀ ਉੱਧਰ ਤੁਹਾਡੀ ਦੁਕਾਨ ਦੇ ਅੰਦਰ ਜਿਹੜਾ ਹੈ ਉਹ ਬੰਦਾ ਇੱਕ ਆਇਆ ਸੀਗਾ ਔਰ ਉਹ ਤੁਹਾਨੂੰ ਗੰਨ ਦਿਖਾ ਰਿਹਾ ਸੀਗਾ ਤੇ ਕੀ ਮਸਲਾ ਸੀਗਾ ਉਹ ਜੀ?
ਹਾਂਜੀ। ਭਾਈ, ਮਸਲਾ ਇਹ ਸੀ ਕਿ ਮੈਂ ਤੇ ਬਾਈ ਜੀ ਇਕੱਲੇ ਸੀਗੇ ਦੋਨੋਂ ਜਣੇ। ਮੈਂ ਇਹਨਾਂ ਦੀ ਸ਼ੋਪ ਤੇ ਹੀ ਕੰਮ ਕਰਦਾ ਵਾਂ। ਮੈਂ ਆਪਣੇ ਮੂੰਹ ਧਿਆਨ ਬੈਠਾ ਹੋਇਆ ਸੀਗਾ, ਬਹੁਤ ਜ਼ਿਆਦਾ ਸੀਰੀਅਸ ਹੋ ਗਿਆ। ਮੈਂ ਇੰਸਟਾਗ੍ਰਾਮ ਤੇ ਫੋਟੋਆਂ ਵਗੈਰਾ ਪਾ ਰਿਹਾ ਸੀਗਾ ਗਰੁੱਪ 'ਚ ਸਾਡੇ ਜਿਹੜੀਆਂ, ਕਿਉਂਕਿ ਮੈਂ ਨੇ ਮੈਨੂੰ ਪੇ ਕਹਿਣ ਲੱਗਿਆ ਸੀ, ਕਹਿੰਦਾ ਵੀ ਤੂੰ ਆਦਾ ਜਿਹੜੇ ਸਟਾਕ ਦੀਆਂ ਫੋਟੋਆਂ ਵਗੈਰਾ ਆਉਂਦੀਆਂ ਨੇ, ਇਹ ਤੂੰ ਆਦਾ ਪਹਿਲਾਂ ਕੰਪਲੀਟ ਕਰ ਲਾ। ਤੇ ਮੈਂ ਆਦਾ ਕੰਮ ਕਰਕੇ ਬਹਿ ਗਏ ਆਪਣਾ ਆਪਦਾ। ਤੇ ਮੈਂ ਉਹ ਚੀਜ਼ ਕਰਦਾ ਪਿਆ ਸੀ, ਮੈਂ ਬਹੁਤ ਜ਼ਿਆਦਾ ਆਪਦੇ ਉਹਦੇ 'ਚ ਬਿਜ਼ੀ ਸੀਗਾ। ਤੇ ਉਹ ਆਇਆ ਪਹਿਲਾਂ ਵੀ ਇੱਕ ਦੋ ਵਾਰੀ ਆਇਆ, ਕੱਪੜੇ ਲੈ ਕੇ ਗਿਆ ਤੇ ਮਜ਼ਾਕ ਮਜ਼ੂਕ ਵੀ ਕਰ ਕੁਰ ਲੈਂਦਾ ਸੀਗਾ। ਮੈਨੂੰ ਨਹੀਂ ਪਤਾ ਕਿੱਥੇ ਰਹਿੰਦਾ, ਕਿੱਥੇ ਨਹੀਂ ਰਹਿੰਦਾ। ਕੱਪੜੇ ਲੈਣ ਹੀ ਆਇਆ ਇੱਕ ਦੋ ਵਾਰੀ। ਤੇ ਤੇ ਮੈਂ ਆਪਣਾ ਮੂੰਹ ਧਿਆਨ ਬੈਠਾ ਹੋਇਆ ਸੀਗਾ ਤੇ ਇਹ ਆਏ ਆ ਤੇ ਇੱਥੇ ਪਹਿਲਾਂ ਖ- ਖੜਾ ਰਿਹਾ, ਪਾਣੀ ਪੂਣੀ ਪੀਤਾ ਤੇ ਮੈਂ ਆਪਣਾ ਸੀਰੀਅਸ ਹੋ ਕੇ ਕੰਮ ਕਰਦਾ ਪਿਆ ਸੀ। ਤੇ ਉਦੋਂ ਬਾਅਦ ਇਹ ਮੈਨੂੰ ਨਹੀਂ ਪਤਾ ਇਹ ਇੱਕ ਦੂਜੇ ਨਾਲ ਬਹਿਸਣ ਲੱਗ ਪਏ, ਖੱਪ ਪਹਿਲਾਂ ਕਰਨ ਲੱਗ ਪਿਆ। ਫਿਰ ਮੈਨੂੰ ਨਹੀਂ ਪਤਾ ਲੱਗਾ, ਬਾਅਦ 'ਚੋਂ ਹਥਿਆਰ ਕੱਢ ਕੇ ਤੇ ਇਹਦੇ ਨਾਲ ਮੰਗਾ ਮੁੰਗਾ ਕਰਨ ਲੱਗ ਪਿਆ ਤੇ ਇੱਕੋ ਦਮ ਸਾਲਾ ਸੀਰੀਅਸ ਹੋ ਗਿਆ, ਪਤਾ ਹੀ ਨਹੀਂ ਲੱਗਾ। ਜਦ ਤੱਕ ਮੈਨੂੰ ਪਤਾ ਲੱਗਾ, ਫਿਰ ਉਹ ਮੈਂ ਫੋਨ ਰੱਖ ਕੇ ਫਿਰ ਉਹਦੇ ਵੱਲੇ ਮੈਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਵੀ ਇਹ ਗਲਤ ਹੈ ਤੇਰਾ, ਵੀ ਤੂੰ ਇਹ ਗਲਤ ਕਰ ਰਿਹਾ ਵਾ, ਸੀ ਸੀ ਟੀ ਵੀ ਕੈਮਰੇ ਲੱਗੇ ਨੇ। ਤੇ ਉਹ ਕਹਿੰਦਾ ਕੋਈ ਚੱਕਰ ਨਹੀਂ। ਫਿਰ ਬਾਅਦ 'ਚੋਂ ਉਹ ਮੰਗ ਮੁੰਗ ਕਰਨ ਲੱਗ ਪਿਆ, ਇਹ ਜੀ ਪੈਸੇ ਦਿਓ ਮੈਨੂੰ ਜਾਂ ਇਹ ਚੀਜ਼ ਇੱਦਾਂ ਉੱਦਾਂ। ਫਿਰ ਬਾਅਦ ਨਸ਼ਾ ਬਹੁਤ ਕੀਤਾ ਹੋਇਆ ਸੀ ਸਰ ਉਹਨੇ।
ਕੀ ਨਸ਼ੇ ਕੀ ਨਸ਼ੇ ਦਾ ਆਦੀ ਸੀਗਾ?
ਜੇ ਆਪਾਂ ਉਹਨੂੰ ਕੁੱਟਦੇ ਮਾਰਦੇ ਵੀ ਭਾਜੀ, ਤੇ ਉਹਨੇ ਵੈਸੇ ਮਰ ਮੁਰ ਜਾਣਾ ਸੀਗਾ।
ਵੈਸੇ ਕਸਟਮਰ ਸੀ ਤੁਹਾਡਾ ਪਹਿਲੇ ਵੀ ਆਇਆ?
ਕਸਟਮਰ ਇੱਕ ਦੋ ਵਾਰੀ ਆਇਆ ਸਰ, ਹਾਂਜੀ। ਬਾਕੀ ਇੰਨਾ ਵੀ ਕੋਈ ਆਉਂਦਾ ਜਾਂਦਾ ਨਹੀਂ ਸੀ ਜ਼ਿਆਦਾ, ਇੱਕ ਦੋ ਵਾਰੀ ਆਇਆ ਬਸ, ਜ਼ਿਆਦਾ ਨਹੀਂ ਆਇਆ।
ਹਥਿਆਰ ਕਿਸ ਤਰ੍ਹਾਂ ਲੱਗਦਾ ਸੀ, ਕੋਈ ਨਕਲੀ ਲੱਗ ਰਿਹਾ ਸੀ ਜਾਂ ਵਾਕਈ ਲੱਗ ਰਿਹਾ?
ਇਹ ਤਰੀਕੇ ਦਾ ਨਹੀਂ ਆਪਾਂ ਨੂੰ ਪਤਾ ਸਰ, ਇਸ ਚੀਜ਼ ਦੀ ਆਪਾਂ ਨੂੰ ਬਿਲਕੁਲ ਨੌਲੇਜ ਨਹੀਂ ਹੈਗੀ, ਠੀਕ ਹੈ ਨਾ। ਬਾਕੀ ਉਹਨੇ ਕੱਢਿਆ, ਬਾਈ ਜੀ ਨਾਲ ਗੱਲਾਂ ਗੁੱਲਾਂ ਕਰਦਾ ਰਿਹਾ, ਇੱਕੋ ਦਮ ਸਾਲੇ ਨੇ ਕੱਢਿਆ, ਪਤਾ ਨਹੀਂ ਲੱਗਾ ਕੀ ਚੱਕਰ ਹੈ। ਉਹਦੇ ਨਾਲ ਮੰਗ ਮੁੰਗ ਕਰਨ ਲੱਗ ਪਿਆ। ਜਦੋਂ ਫਿਰ ਮੈਂ ਉੱਠਿਆ ਵਾਂ ਤੇ ਉਹ ਫਿਰ ਪਤਾ ਹੀ ਲੱਗਿਆ, ਉਹ ਕਰਨ ਲੱਗ ਪਏ। ਫਿਰ ਭਾਈ ਨੇ ਖੋਹ ਲਿਆ ਸੀ ਉਹਦੇ ਤੋਂ ਇੱਕ ਵਾਰੀ, ਮੈਂ ਨਾਲ ਖੜਾ ਹੋਇਆ ਸੀਗਾ।
ਤੇ ਉਹਨਾਂ ਹਥਿਆਰ ਖੋਲਿਆ ਸੀਗਾ ਫਿਰ?
ਖੋਹ ਲਿਆ ਸੀਗਾ ਉਹਦੇ ਤੋਂ।
ਕੀ ਨਾਮ ਹੈ ਤੁਹਾਡਾ ਜੀ?
ਹਰਮਨਦੀਪ ਸਿੰਘ।
ਅਰਵਿੰਦ ਜੀ, ਕੀ ਹੋਇਆ ਸੀਗਾ? ਕਿੱਦਾਂ ਵੀ ਤੁਹਾਡੇ ਕੋਲ ਆ ਕੇ ਨੇ ਗੰਨ ਦਿਖਾਈ ਬੰਦੇ ਨੇ, ਪੈਸੇ ਲੈ ਗਿਆ ਜਾਂ ਨਹੀਂ ਲੈ ਕੇ ਗਿਆ, ਕੀ ਮਸਲਾ ਸੀਗਾ ਜੀ?
ਉਹ ਕੱਪੜੇ ਦੇ ਬਹਾਨੇ ਆਇਆ ਸੀ, ਇੱਕ ਦੋ ਵਾਰੀ ਇੱਕ ਵੀ ਅੱਗੇ ਵੀ ਆਇਆ ਸੀ, ਕੱਪੜੇ ਲੈਣ ਦੇ ਬਹਾਨੇ ਆਇਆ ਸੀ। ਗੱਲਾਂ ਵਿੱਚ ਲਾ ਕੇ ਪਤਾ ਨਹੀਂ ਕਦੋਂ ਉਹਨੇ ਪਿਸਤੌਲ ਕੱਢ ਲਿਆ, ਮੇਰੇ ਵੱਲ ਕਰਤਾ ਉਹਨੇ। ਕਹਿੰਦਾ ਕਿੰਨੇ ਪੈਸੇ ਹੈਗੇ ਕੱਢ ਦੇ, ਤੇ ਮੈਂ ਕੱਢਣ ਤੋਂ ਮਨਾ ਕਰਤਾ ਸੀ। ਇੱਕ ਦੋ ਵਾਰੀ ਬਹਿਸਣ ਲੱਗ ਪਿਆ ਸੀ। ਮੇਰੇ ਹੱਥ ਵਿੱਚ ਪੰਜ ਕੁ ਹਜ਼ਾਰ ਦੇ ਕਰੀਬ ਰੁਪਈਆ ਸੀ, ਉਹ ਖੋਹ ਕੇ ਭੱਜ ਗਿਆ ਮੇਰੇ ਤੋਂ।
ਉਹ ਲੱਗ ਰਿਹਾ ਸੀ ਜਿਵੇਂ ਬਾਰ-ਬਾਰ ਗੱਲੇ ਨੂੰ ਹੱਥ ਪਾ ਰਿਹਾ ਸੀ।
ਹਾਂਜੀ, ਉਹ ਲੋਕ ਲੱਗਾ ਹੋਇਆ ਸੀ ਅਗਲੇ ਦਾ, ਇਸ ਕਰਕੇ ਉਹਦੀ ਕੋਸ਼ਿਸ਼ ਕਰਦਾ ਰਿਹਾ ਪਰ ਨਹੀਂ ਹੋਈ ਕੋਸ਼ਿਸ਼।
ਕੀ ਮਤਲਬ ਨਸ਼ੇੜੀ ਸੀ, ਨਸ਼ੇ ਦਾ ਆਦੀ ਸੀ ਜਾਂ ਕਿਸ ਤਰ੍ਹਾਂ ਸੀ?
ਨਸ਼ੇ ਦਾ ਆਦੀ ਹੋਇਆ ਸੀ, ਇੱਦਾਂ ਲੱਗਦਾ ਪਿਆ ਸੀ, ਨਸ਼ੇ ਦੀ ਹਾਲਤ ਵਿੱਚ ਸੀ।
ਤੇ ਤੇ ਜਿਵੇਂ ਤੁਹਾਨੂੰ ਡਿਮਾਂਡ ਕੀਤੀ ਉਹਨੇ ਹੈ ਜਾਂ ਕੋਈ ਧਮਕਾਇਆ ਅੱਗੋਂ ਜਾਂ ਕੋਈ ਹੋਰ ਗੱਲ ਵੀ ਕੀਤੀ ਹੈ ਕੋਈ ਤੁਹਾਡੇ ਨਾਲ? ਮਾਰ
ਨਹੀਂ, ਪੈਸੇ ਦੀ ਮੰਗ ਕਰਦਾ ਹੈ, ਕਹਿੰਦਾ ਨਹੀਂ ਤਾਂ ਮੈਂ ਗੋਲੀ ਮਾਰਦਾ ਜੇ ਪੈਸੇ ਨਾ ਕੱਢੇ। ਉਹਦਾ ਧਿਆਨ ਪਾਸੇ ਹੋਇਆ, ਮੈਂ ਉਹਦੇ ਕੋਲ ਹਥਿਆਰ ਖੋਹ ਲਿਆ ਸੀ।
ਤੇ ਹਥਿਆਰ ਖੋਹ ਲਿਆ ਸੀਗਾ ਤੇ ਫਿਰ ਚਲਾ ਗਿਆ ਉਸ ਤੋਂ ਬਾਅਦ?
ਨਹੀਂ ਨਹੀਂ, ਪੈਸੇ ਵੀ ਮੇਰੇ ਹੱਥ 'ਚ ਸੀ, ਸਾਈਡ ਮਾੜਾ ਸਾਈਡ ਤੇ ਹੋਏ, ਉਸੇ ਟਾਈਮ ਖੋਹ ਕੇ ਹਥਿਆਰ ਵੀ ਪੈਸੇ ਖੋਹ ਕੇ ਲੈ ਗਿਆ।
ਫਿਰ ਭੱਜ ਗਿਆ ਉਹ?
ਭੱਜ ਗਿਆ। ਫੜਨ ਦੀ ਕੋਸ਼ਿਸ਼ ਕੀਤੀ ਪਰ ਨਿਕਲ ਗਿਆ, ਉੱਥੋਂ ਹੀ ਨਿਕਲ ਗਿਆ।
ਕੀ ਡਿਮਾਂਡ ਕਰਦੇ ਹੋ ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਤਰ੍ਹਾਂ ਦੇ ਲੋਕਾਂ ਨੂੰ ਠੱਲ ਪਾਉਣੀ ਚਾਹੀਦੀ ਹੈ?
ਪਾਉਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਨਾਮ ਹੈ ਜੀ ਤੁਹਾਡਾ?
ਮੇਰਾ ਦਵਿੰਦਰ ਸਿੰਘ ਹੈ ਜੀ।
ਤੇ ਕੀ ਮਾਮਲਾ ਹੋਇਆ ਜੀ? ਅਚਾਨਕ ਕੋਈ ਬੰਦਾ ਆਂਦਾ ਤੁਹਾਡੇ ਉੱਤੇ ਤੇ ਪੈਸੇ ਦੀ ਡਿਮਾਂਡ ਕਰਦਾ ਹੈ, ਪਿਸਤੌਲ ਦਿਖਾਉਂਦਾ ਹੈ, ਕੀ ਮਸਲਾ ਹੈ ਜੀ?
ਇਹ ਤੇ ਮੈਂ ਗਿਆ ਸੀ ਅੰਮ੍ਰਿਤਸਰ ਉੱਧਰ ਤੇ ਬਾਅਦ 'ਚ ਇਹਨਾਂ ਨੇ ਫੋਨ ਕੀਤਾ, ਕੋਈ ਬਾਰਾਂ ਸਾਢੇ ਗਿਆਰਾਂ ਬਾਰਾਂ ਦਾ ਟਾਈਮ ਹੋਣਾ ਵਾ, ਵੀ ਇੱਕ ਕੋਈ ਬੰਦਾ ਆਇਆ ਵਾ ਤੇ ਕੋਈ ਅਮਲੀ ਜਿਹਾ ਤੇ ਉਹ ਪਿਸਤੌਲ ਵਿਖਾ ਕੇ ਤੇ ਪੈਸੇ ਮੰਗਦਾ ਇਹਨਾਂ ਦਾ, ਉਹਦਾ ਪੈਸੇ ਦੇ ਪੈਸੇ ਦੇ। ਇਹ ਗੱਲੇ ਨੂੰ ਹੱਥ ਮਾਰਦਾ ਸੀ, ਗੱਲੇ ਦਾ ਲੋਕ ਲੱਗਾ ਸੀ, ਉਹ ਉਹਦੇ ਇੱਥੇ ਉਹਦੀ ਗੱਲ ਨਹੀਂ ਬਣੀ। ਉਹ ਮੁੜ ਕੇ ਇਹਨੂੰ ਕਹਿਣ ਲੱਗ ਪਿਆ ਇਹ ਗੋਲੀ ਮਾਰ ਦੇਣੀ, ਪਿਸਤੌਲ ਦੇ ਦੇ। ਇਹਨੇ ਮੈਂ ਗੱਲਾਂ ਲਾ ਕੇ ਪਹਿਲਾਂ ਉਹਦੇ ਅੱਗੇ ਹੱਥ ਜੋੜਦਾ ਰਿਹਾ, ਫਿਰ ਉਹ ਤੋਂ ਪਿਸਤੌਲ ਖੋਹ ਲਿਆ। ਉਹ ਖੋਹ ਕੇ ਇਹ ਐ ਨੂੰ ਹੋਇਆ, ਉਹ ਨਸ਼ੇ 'ਚ ਫੁੱਲ ਸੀ, ਉਹਨੇ ਫੇਰ ਇਹ ਤੋਂ ਪਿਸਤੌਲ ਖੋਹ ਲਿਆ। ਇਹ ਡਰ ਗਿਆ ਕਿ ਉਹਦੇ ਕੋਲ ਹੋਰ ਚੀਜ਼ ਨਾ ਹੋਵੇ ਕੋਈ। ਇਹਦੇ ਹੱਥ 'ਚ ਰੁਪਈਆ ਪੰਜ ਹਜ਼ਾਰ ਸੀ, ਉਹ ਵੀ ਨਾਲ ਖੋਹ ਕੇ ਭੱਜ ਗਿਆ ਮੁੜ ਕੇ।
ਕੀ ਲੱਗਦਾ ਵੀ ਆਏ ਦਿਨ ਹੀ ਨਿੱਤ ਜਿਹੜੇ ਐਵੇਂ ਦੇ ਮਸਲੇ ਆ, ਮਾਮਲੇ ਆ ਸਾਹਮਣੇ ਆਉਂਦੇ ਆ ਲੁੱਟਾਂ ਖੋਹਾਂ ਦੇ, ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਪ੍ਰਸ਼ਾਸਨ ਨੂੰ ਤਾਂ ਇਹ ਅਪੀਲ ਵੀ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ। ਇਹਦੇ ਹੁਣ ਆਮ ਹੀ ਹੋ ਗਿਆ, ਦਿਨੇ ਰਾਤ ਕਿਤੇ ਜਾ ਨਹੀਂ ਸਕਦਾ ਕੋਈ, ਕੋਈ ਚਾਹੀਦਾ ਕੋਈ ਰੋਟੀ ਪਾਣੀ ਨਹੀਂ ਖਾ ਸਕਦਾ, ਕਿਤੇ ਬਹਿ ਨਹੀਂ ਸਕਦਾ ਕਿਤੇ। ਇਹ ਪਤਾ ਹੀ ਨਹੀਂ ਇਹਨਾਂ ਨੇ ਕਿੱਥੋਂ ਨਿਕਲ ਆਉਣਾ ਤੇ ਕਿੱਥੇ ਇਹਨਾਂ ਨੇ ਆ ਜਾਣਾ। ਇਹ ਸਾਰਾ ਨਸ਼ੇ ਦਾ ਕੰਮ ਹੈ ਜੀ, ਨਸ਼ੇ ਦੇ ਵਿੱਚ ਫੁੱਲ ਹੀ ਨਸ਼ੇ ਦੇ ਵਿੱਚ।
ਅਹ ਪਤਾ ਲੱਗਾ ਵੀ ਜਿਸ ਤਰ੍ਹਾਂ ਉਹ ਵੀ ਨਸ਼ੇ ਦਾ ਆਦੀ ਸੀ, ਨਸ਼ਾ ਕੀਤਾ ਹੋਇਆ ਸੀ।
ਹਾਂ, ਨਸ਼ਾ ਕੀਤਾ ਹੈ ਕੋਈ।